ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਸੋ ਅੱਜ ਦੀ ਜਿਹੜੀ ਸਭ ਤੋਂ ਲੇਟੈਸਟ ਤੁਹਾਡੇ ਲਈ ਨਿਊਜ਼ ਹੈ, ਉਹ ਹੈ E T T ਉਨਾਹਠ ਚੁਰਾਨਵੇਂ, ਜਿਹੜੀ ਕਿ ਦੋ ਹਜ਼ਾਰ ਬਾਈ ਦੀ ਭਰਤੀ ਹੈ, ਜਿਸ ਦੀ ਹਾਲ ਹੀ ਦੀ ਘੜੀ ਪਿਛਲੇ ਦਿਨਾਂ ਦੇ ਵਿੱਚ ਰੀਕਾਸਟ ਲਿਸਟ ਹੋ ਕੇ ਆਈ ਸੀ ਤੇ ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਪੁਰਾਣੀਆਂ ਸਾਰੀਆਂ ਲਿਸਟਾਂ ਜਿਹੜੀਆਂ ਨੇ ਉਹ ਰੱਦ ਕੀਤੀਆਂ ਜਾਂਦੀਆਂ ਤੇ ਰੀਕਾਸਟ ਲਿਸਟ ਨੂੰ ਹੀ, ਜਿਹੜੀ ਕਿ E W S ਦੇ ਕੇਸ ਅਤੇ N I O S ਨੂੰ ਐਡ ਕਰਨ ਤੋਂ ਬਾਅਦ ਨਵੇਂ ਸਿਰੇ ਤੋਂ ਬਣੀ ਹੈ, ਤੇ ਉਸ ਦੇ ਮੁਤਾਬਕ ਸਟੇਸ਼ਨ ਦੀ ਚੋਣ ਹੋਣੀ ਹੈ ਤੇ ਉਸੇ ਦੇ ਮੁਤਾਬਕ ਜਿਹੜੀ ਉਹ ਸਾਰੀ ਭਰਤੀ ਜਿਹੜੀ ਉਹ ਕੀਤੀ ਜਾਣੀ ਹੈ। ਸੋ ਅੱਜ ਜਿਹੜਾ ਇੱਕ ਨਵਾਂ ਨੋਟਿਸ ਸਾਹਮਣੇ ਆਇਆ ਹੈ, ਉਹ ਨਵਾਂ ਨੋਟਿਸ ਤੁਸੀਂ ਦੇਖ ਸਕਦੇ ਹੋ ਵੈਬਸਾਈਟ ਦੇ ਉੱਪਰ, ਜਿਹੜਾ ਹੈ ਹੁਣੇ ਹੀ ਪੈ ਚੁੱਕਿਆ ਹੈ। ਪਹਿਲਾਂ ਨੋਟਿਸ ਵਾਇਰਲ ਵੀ ਹੋ ਰਿਹਾ ਸੀ ਤੇ ਹੁਣ ਵੀ ਜਿਹੜਾ ਨੋਟਿਸ ਆ ਚੁੱਕਿਆ ਹੈ। ਸੋ ਪਬਲਿਕ ਨੋਟਿਸ ਤੁਸੀਂ ਦੇਖ ਸਕਦੇ ਹੋ ਉਨਾਹਠ ਚੁਰਾਨਵੇਂ ਦਾ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਤੇ। ਸੋ ਨੋਟਿਸ ਕੀ ਹੈ, ਉਹ ਆਪਾਂ ਇਸ ਦੇ ਨੋਟਿਸ ਨੂੰ ਦੇਖ ਲੈਂਦੇ ਹਾਂ। ਨੋਟਿਸ ਨੂੰ ਧਿਆਨ ਨਾਲ ਪੜ੍ਹਨਾ ਹੈ, ਨੋਟਿਸ ਨੂੰ ਧਿਆਨ ਨਾਲ ਸਮਝਣਾ ਹੈ ਤੇ ਜਿਹੜੇ ਵੀ ਬੱਚੇ ਤੇਈ ਚੌਂਹਠ ਦੇ ਵਿੱਚ ਉਹਨਾਂ ਦਾ ਨੰਬਰ ਹੈ, ਉਹ ਵੀ ਧਿਆਨ ਨਾਲ ਇਸ ਚੀਜ਼ ਨੂੰ ਸਮਝਣ ਕਿ ਉਨਾਹਠ ਚੁਰਾਨਵੇਂ ਦੀ ਭਰਤੀ ਬਾਰਾਂ ਦਸ ਬਾਈ ਨੂੰ ਹੋਈ ਤੇ ਦੋ ਨੌ ਦੋ ਹਜ਼ਾਰ ਚੌਵੀ ਨੂੰ ਵੀ ਪਹਿਲਾਂ ਇਸ ਦਾ ਰਿਜ਼ਲਟ ਜਿਹੜਾ ਉਹ ਆਇਆ ਹੈ। ਤੇ ਪਹਿਲਾਂ ਵੀ ਜਿਹੜੇ ਆਨਲਾਈਨ ਸਟੇਸ਼ਨ ਚੋਣ ਉਹ ਪਹਿਲਾਂ ਕੀਤੀ ਗਈ ਸੀ ਦਫ਼ਤਰ ਵੱਲੋਂ ਅਲੱਗ-ਅਲੱਗ ਨੋਟਿਸ ਕੱਢ ਕੇ, ਉਹ ਸਾਰੇ ਰੱਦ ਸਮਝੇ ਜਾਣ। ਸੋ ਸਭ ਤੋਂ ਪਹਿਲਾ ਪੈਰਾਗ੍ਰਾਫ ਜਿਹੜਾ ਇਸ ਦਾ ਉਹ ਇਹੀ ਹੈ ਕਿ ਪੁਰਾਣੀ ਜਿਹੜੀ ਸਟੇਸ਼ਨ ਅਲੋਟਮੈਂਟ ਪਹਿਲਾਂ ਹੋਈ ਸੀ ਕਿਸੇ ਨੂੰ ਵੀ ਕਿਸੇ ਆਈਡੀ ਦੇ ਉੱਪਰ, ਹਰੇਕ ਰੱਦ ਸਮਝੀ ਜਾਵੇ ਤੇ ਇਹ ਨਵੇਂ ਸਿਰੇ ਤੋਂ ਜਿਹੜੀ ਲਿਸਟ ਹੈ ਜਿਹੜੀ ਪਾਈ ਗਈ ਸੀ ਹੁਣੇ ਪਿਛਲੇ ਦਿਨਾਂ ਦੇ ਵਿੱਚ, ਉਸ ਦੇ ਹਿਸਾਬ ਨਾਲ ਜਿਹੜੀ ਸਟੇਸ਼ਨ ਅਲੋਟਮੈਂਟ ਹੈ ਉਹ ਹੁਣ ਹੋਣੀ ਹੈ। ਸੋ ਇਹ ਲਿਸਟ ਚੇਂਜ ਕਿਉਂ ਕੀਤੀ ਗਈ, ਉਹ ਆਪਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਵੀ ਪਤਾ ਹੈ। ਇਹਨਾਂ ਨੇ ਵੀ ਇੱਥੇ ਜ਼ਿਕਰ ਕੀਤਾ E W S ਦਾ ਕੇਸ ਅਤੇ ਸੁਪਰੀਮ ਕੋਰਟ ਆਫ ਇੰਡੀਆ ਵੱਲੋਂ N I O S ਦਾ ਜਿਹੜਾ ਡਿਪਲੋਮੇ ਦੀ ਵੈਧਤਾ ਸੀ, ਉਹਦੇ ਕਰਕੇ ਦੋਨੋਂ ਹੀ ਕੇਸ ਦੇ ਕਾਰਨ ਲਿਸਟ ਜਿਹੜੀ ਉਹ ਰੀਕਾਸਟ ਕੀਤੀ ਜਾਈ ਕੀਤੀ ਗਈ ਹੈ ਚਾਰ ਫਰਵਰੀ ਦੋ ਹਜ਼ਾਰ ਪੱਚੀ ਨੂੰ। ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਕਿ ਉਨਾਹਠ ਚੁਰਾਨਵੇਂ ਦੀ ਭਰਤੀ ਦੇ ਜਿਹੜੇ ਸਟੇਸ਼ਨ ਅਲੋਟ ਨੇ ਉਹ ਸਤਾਰਾਂ ਜ਼ਿਲ੍ਹਿਆਂ ਵਿੱਚ ਹੋਣਗੇ। ਕਿਹੜੇ ਸਤਾਰਾਂ ਜ਼ਿਲ੍ਹੇ? ਬਾਰਡਰ ਦੇ ਛੇ ਜ਼ਿਲ੍ਹਿਆਂ ਨੂੰ ਛੱਡ ਕੇ। ਕਿਹੜੇ ਕਿਹੜੇ ਜ਼ਿਲ੍ਹੇ ਛੱਡਣੇ ਜੀ? ਫਾਜ਼ਿਲਕਾ, ਫਿਰੋਜ਼ਪੁਰ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਤੇ ਪਠਾਨਕੋਟ। ਇਹਨਾਂ ਛੇ ਜ਼ਿਲ੍ਹਿਆਂ ਵਿੱਚ ਤੇਈ ਚੌਂਹਠ ਦੀ ਭਰਤੀ ਹੋਏਗੀ ਤੇ ਬਾਕੀ ਦੇ ਸਤਾਰਾਂ ਜ਼ਿਲ੍ਹਿਆਂ ਵਿੱਚ ਉਨਾਹਠ ਚੁਰਾਨਵੇਂ ਦੀ ਭਰਤੀ ਜਿਹੜੀ ਹੋਏਗੀ। ਕਿਹੜੇ ਦਿਨ ਤੋਂ ਸਟੇਸ਼ਨ ਚੋਣ ਹੋਏਗੀ, ਉਹ ਵੀ ਤੁਹਾਡੇ ਸਾਹਮਣੇ ਤਰੀਕ ਹੈ, ਪੰਦਰਾਂ ਫਰਵਰੀ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਸੋਲਾਂ ਫਰਵਰੀ ਨੂੰ ਸ਼ਾਮ ਪੰਜ ਵਜੇ ਤੱਕ ਜਿਹੜਾ ਪੋਰਟਲ ਓਪਨ ਹੋਏਗਾ। ਕੀ ਇਹ ਸਟੇਸ਼ਨ ਕਿੱਥੇ ਮਿਲਣੇ ਨੇ, ਬੋਰਡ ਦੇ ਵਿੱਚ ਮਿਲਣੇ ਨੇ ਜਾਂ ਆਨਲਾਈਨ ਮਿਲਣੇ ਨੇ? ਸੋ ਉਸ ਦਾ ਜਵਾਬ ਜਿਹੜਾ ਉਹ ਇਹੀ ਹੈ ਕਿ ਸਟੇਸ਼ਨ ਅਲੋਟਮੈਂਟ ਜਿਹੜੀ ਹੈ ਉਹ ਆਪਦੀ ਆਈਡੀ ਦੇ ਵਿੱਚੋਂ ਜਿਹੜੀ ਤੁਹਾਡੀ ਵੈਕੈਂਸੀ ਲਿਸਟ ਸ਼ੋ ਹੋਏਗੀ, ਉੱਥੋਂ ਤੁਸੀਂ ਆਪਣੀ ਪਸੰਦੀਦਾ ਜਿਹੜੇ ਸਟੇਸ਼ਨ ਉਹ ਚੁਣਨੇ ਨੇ। ਕਿੰਨੇ ਸਟੇਸ਼ਨ ਚੁਣ ਸਕਦੇ ਆ? ਹਜ਼ਾਰਾਂ ਦੀ ਗਿਣਤੀ ਵਿੱਚ ਤੁਸੀਂ ਆਪਦੇ ਸਟੇਸ਼ਨ ਜਿਹੜੇ ਚੁਣ ਸਕਦੇ ਹੋ। ਜੇਕਰ ਚੌਵੀ ਸੌ ਪੱਚੀ ਸੌ ਬੱਚੇ ਨੂੰ ਸਟੇਸ਼ਨ ਅਲੋਟਮੈਂਟ ਹੋ ਰਹੀ ਹੈ, ਸੋ ਤੁਸੀਂ ਜੇਕਰ ਤੁਹਾਡੇ ਸਾਹਮਣੇ ਪੱਚੀ ਸੌ ਸਟੇਸ਼ਨ ਹੈ ਤਾਂ ਤੁਸੀਂ ਆਪਦੀ ਮਰਜ਼ੀ ਨਾਲ ਦੋ ਹਜ਼ਾਰ ਸਟੇਸ਼ਨ ਵੀ ਚੁਣ ਸਕਦੇ ਹੋ। ਪਰ ਜੇਕਰ ਤੁਸੀਂ ਤੁਹਾਡਾ ਰੈਂਕ ਤੁਹਾਨੂੰ ਲੱਗਦਾ ਹਜ਼ਾਰ ਦੇ ਕਰੀਬ ਹੈ ਤੇ ਤੁਸੀਂ ਪੰਜ ਸੌ ਸਟੇਸ਼ਨ ਹੀ ਚੁਣਦੇ ਹੋ, ਸੋ ਉਹ ਤੁਹਾਡੇ ਲਈ ਹਾਨੀਕਾਰਕ ਹੋ ਸਕਦਾ। ਉਹਦਾ ਕਾਰਨ ਕਿ ਜੇ ਪਹਿਲੇ ਪੰਜ ਸੌ ਸਟੇਸ਼ਨ ਤੁਹਾਡੇ ਚੁਣੇ ਹੋਏ ਕਿਸੇ ਹੋਰ ਨੂੰ ਮਿਲ ਗਏ ਮੈਰਿਟ ਦੇ ਅਕੋਰਡਿੰਗ, ਤਾਂ ਹੋ ਸਕਦਾ ਤੁਹਾਨੂੰ ਫਿਰ ਬੋਰਡ ਦੀ ਪਸੰਦ ਦਾ ਜਿਹੜਾ ਸਟੇਸ਼ਨ ਉਹ ਮਿਲੇ। ਸੋ ਇਸ ਕਰਕੇ ਵੱਧ ਤੋਂ ਵੱਧ ਸਟੇਸ਼ਨ ਜਿਹੜੇ ਉਹ ਤੁਸੀਂ ਭਰਨੇ ਨੇ ਤਾਂ ਕਿ ਤੁਹਾਡੀ ਪਸੰਦ ਦਾ, ਤੁਹਾਡਾ ਹੀ ਦੇਖਿਆ ਹੋਇਆ ਸਟੇਸ਼ਨ ਤੁਹਾਨੂੰ ਜਿਹੜਾ ਉਹ ਮਿਲ ਸਕੇ।
ਸੋ ਇਹ ਸੀਗਾ। ਉਸ ਤੋਂ ਬਾਅਦ ਜਿਹੜਾ ਲਾਸਟ ਵਾਲਾ ਪੁਆਇੰਟ ਹੈ ਕਿ ਜੇ ਕੋਈ ਉਮੀਦਵਾਰ ਕਿਸੇ ਹੋਰ ਭਰਤੀ ਦੇ ਅਧੀਨ ਪਹਿਲਾਂ ਹੀ ਸਤਾਰਾਂ ਜ਼ਿਲ੍ਹਿਆਂ ਵਿੱਚ ਨਿਯੁਕਤ ਹੈ ਤੇ ਬਤੌਰ ਈਟੀਟੀ ਟੀਚਰ ਕੰਮ ਕਰ ਰਿਹਾ, ਸੋ ਨਿਯੁਕਤੀ ਪੱਤਰ ਲੈਣ ਦਾ ਹੱਕਦਾਰ ਤਾਂ ਹੋਏਗਾ, ਪਰ ਉਨਾਹਠ ਚੁਰਾਨਵੇਂ ਉਹਨਾਂ ਦੀ ਇੱਕ ਨਵੀਂ ਭਰਤੀ ਮੰਨੀ ਜਾਏਗੀ ਤੇ ਉਹਨਾਂ ਦੀ ਸੀਨੀਅਰਤਾ ਜਾਂ ਉਹਨਾਂ ਦੀ ਜਿਹੜੀ ਮੈਰਿਟ ਹੈ, ਉਹਨਾਂ ਦੀ ਸੀਨੀਅਰਟੀ ਹੈ, ਉਹ ਉਨਾਹਠ ਚੁਰਾਨਵੇਂ ਦੇ ਆਧਾਰ ਤੇ ਜਿਹੜੀ ਉਹ ਮੰਨੀ ਜਾਏਗੀ ਨਵੇਂ ਸਿਰੇ ਤੋਂ। ਸੋ ਪੁਰਾਣੀ ਜਿਹੜੀ ਉਹ ਨਹੀਂ ਮੰਨੀ ਜਾਏਗੀ। ਸੋ ਇਹ ਜਿਹੜਾ ਸੀ ਪੂਰੀ ਦੀ ਪੂਰੀ ਜਾਣਕਾਰੀ E T T ਉਨਾਹਠ ਚੁਰਾਨਵੇਂ ਨੂੰ ਲੈ ਕੇ, ਜਿਹੜਾ ਗਿਆਰਾਂ ਫਰਵਰੀ ਦਾ ਨੋਟਿਸ ਹੈ ਤੇ ਅੱਜ ਬਾਰਾਂ ਫਰਵਰੀ ਨੂੰ ਜਿਹੜਾ ਹੈ ਉਹ ਵੈਬਸਾਈਟ ਦੇ ਉੱਪਰ ਅਪਲੋਡ ਹੋਇਆ। ਸੋ ਇਹ ਜਾਣਕਾਰੀ ਸੀ ਉਨਾਹਠ ਚੁਰਾਨਵੇਂ ਦੀ ਸਟੇਸ਼ਨ ਅਲੋਟਮੈਂਟ ਨੂੰ ਲੈ ਕੇ। ਧੰਨਵਾਦ, thank you very much.